ਕਿੱਥੇ ਸਾਲਾ ਸਿਆਪਾ ਛੜਿਆ ਆਹ ਕੱਪੜਿਆਂ ਦਾ ਵੀ। ਕਿੱਧਰ ਨੂੰ ਆਹ ਖਨੀ ਨਿਖਰੇ ਨੇ, ਖਨੀ ਨਹੀਂ, ਪਤਾ ਨਹੀਂ ਖਬਰਾਂ ਕੀ ਕੁਛ ਆ ਇਹ। ਚੱਲ ਆਪਾਂ ਨੇ ਕਿਤੇ ਬਹੁਤ।
ਹੋਰ ਵੀਰ ਜੀ?
ਆਓ ਗੋਸੀ।
ਕੀ ਹਾਲ ਚਾਲ ਹੈ?
ਠੀਕ ਆ, ਤੂੰ ਸੁਣਾ।
ਕਿਵੇਂ ਕੱਪੜਿਆਂ ਨੂੰ ਲੱਗਿਆ ਪਿਆ?
ਉਹ ਕਰਨਾ ਪੈਂਦਾ, ਹੁਣ ਕੀ ਕਰੀਏ?
ਭਰਜਾਈ ਕਿੱਥੇ ਹੈ?
ਭਰਜਾਈ ਤਾਂ ਸਾਲਾ ਕਿੱਦਾਂ ਦੀ ਅੱਡ ਹੋਈ ਹੋਈ ਆ। ਹੋਰ?
ਹੋਰ ਲੈ ਪੰਗੇ।
ਸਾਲਾ ਮੈਂ ਪੰਗੇ ਕਾਹਦੇ ਲੈਣੇ? ਪੰਗੇ ਉਹੀ ਲੈਂਦੀ ਸੀ।
ਨਹੀਂ।
ਹਾਂ।
ਤੂੰ ਵੀ ਘੱਟ ਨਹੀਂ ਹੈਗਾ।
ਮੈਂ ਕੀ ਕਹਤਾ ਓਏ?
ਨਾ।
ਹਾਂ।
ਮੈਂ ਉਹਨੂੰ ਦੇਖਦਾ, ਭਰਜਾਈ ਨੂੰ ਸਮਝਾਉਣਾ, ਖਬਰ ਇੱਕ ਦਿਓਰ, ਲਾਡਲੇ ਦਿਓਰ ਦੀ ਮੰਨੇ ਲਵੇ।
ਆਹੋ, ਇਹ ਵੀ ਹੋ ਸਕਦਾ। ਉਹਨੇ ਕਿੱਥੇ ਮੰਨਣਾ, ਉਹ ਨਸਲ ਨਹੀਂ ਮੰਨਣ ਵਾਲੀ।
ਮੇਰੀ ਨਹੀਂ ਮਾਂ ਮੋੜਦੀ।
ਅੱਛਾ। ਚੱਲ ਬਥੇਰੇ ਨੇ ਹੁਣ, ਕੱਲ ਨੂੰ ਦੇਖੂੰ ਇਹਨਾਂ ਨੂੰ, ਪਾ ਦੂੰ ਦੋ ਧੋਤੇ, ਠੀਕ ਆ। ਟੂਟੀ ਉਹ ਵੱਢੀ ਗਈ।
ਜਾਂਦੀ ਸੀ ਉਹ।
ਕੀ ਤੁਰਿਆ ਫਿਰਦਾ ਰਹਿੰਦਾ, ਉਹਨੂੰ ਕਹਿਨੀ ਆ। ਵੇ ਗੋਸੀ, ਉਰੇ ਆ, ਮੇਰੀ ਗੱਲ ਸੁਣ ਕੇ ਜਾ।
ਹਾਂ ਚਾਚੀ।
ਕੀ ਕਰੀ ਜਾਂਦਾ ਤੂੰ, ਕਿੱਧਰ ਜਾਂਦਾ ਸੀ?
ਬਸ ਮੈਂ ਕੰਮ ਚੱਲਿਆ ਸੀ।
ਵੇ ਬਾਈ ਬਣ ਕੇ ਇੱਕ ਕੰਮ ਹੀ ਕਰ ਦੇ ਮੇਰਾ।
ਹਾਂ ਜੀ।
ਐਂ ਕਰ, ਆ ਲੈ ਕਣਕ ਤੇ ਚੱਕੀ ਤੇ ਆਟਾ ਸਿੱਟਿਆ, ਪੀਹ ਦੂਗਾ?
ਬਾਈ ਕਿੱਥੇ ਆ?
ਵੇ ਬਾਈ ਦਾ ਤਾਂ ਤੈਨੂੰ ਪਤਾ ਤਾਂ ਹੈਗਾ ਹੁਣ, ਸਾਰੇ ਪਿੰਡ 'ਚ ਤਾਂ ਪਤਾ, ਹਜੇ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਬਾਈ ਕਿੱਥੇ ਹੈਗਾ। ਅਸੀਂ ਤਾਂ ਅੱਡ ਹੋ ਗਏ ਸੀ ਦੋਨੇ ਜੀ।
ਬਾਈ ਦਾ ਪਤਾ ਹੀ ਨਹੀਂ ਲੱਗਦਾ ਜੀ, ਵਿੱਚ ਤਾਂ ਤੁਹਾਡੇ 'ਚ ਕਸੂਰ ਲੱਗੀ ਜਾਂਦਾ ਮੈਨੂੰ।
ਹਾਂ।
ਵਿੱਚ ਉਹ 'ਚ ਇੱਕ ਹੱਥ ਨਾਲ ਤਾਂ ਜੀ ਤਾੜੀ ਵੱਜਦੀ ਨਹੀਂ ਹੁੰਦੀ।
ਵੇ ਭਾਈ, ਤਾੜੀ ਤਾਂ ਨਹੀਂ ਵੱਜਦੀ, ਹੁਣ ਤੁਸੀਂ ਵੀ ਤਾਂ ਆਪਦੇ ਬਾਈ ਨੂੰ ਸਮਝਾ ਸਕਦੇ ਹੋ ਮਾੜਾ ਮੋਟਾ, ਕਿ ਸਾਰਾ ਕਸੂਰ ਹੀ ਮੇਰਾ ਜਾਂ।
ਸਮਝਾਉਣਾ ਜੀ, ਤੁਸੀਂ ਤਾਂ ਉੱਤੇ ਚੜ੍ਹੀ ਜਾਂਦੇ ਹੋ। ਐ ਹੁਣ ਤੀਵੀਂ ਦੀ ਗੁਲਾਮੀ ਥੋੜੋ ਹੁੰਦੀ ਹੁੰਦੀ ਐ।
ਨਾ ਗੁਲਾਮੀ ਨੂੰ ਮੈਂ ਕੀ, ਉਹ ਤਾਂ ਝਾੜੂ ਪੋਚਾ ਕਰਾਉਂਦੀ ਸੀਗੀ, ਹੈਂ?
ਇਹਦੇ ਕਸਰ ਹੈ ਜੀ ਕੋਈ, ਮੈਥੋਂ ਨਹੀਂ ਸਿੱਟਿਆ ਜਾਂਦਾ, ਹੋਰ ਲਾਓ ਪੰਗੇ।
ਚੱਲ ਠੀਕ ਆ, ਜਾ ਵਗ ਜਾ। ਲੈ ਦੇਖ ਨੀ, ਮੈਨੂੰ ਹੀ ਆ ਕੇ ਬੋਲਣ ਲੱਗ ਗਿਆ। ਜਿਹੜਾ ਕੋਈ ਜੀ ਆ, ਮੈਨੂੰ ਹੀ ਨਿੰਦਦਾ। ਆਹੋ, ਮੈਂ ਤਾਂ ਆਪੇ ਮਾੜੀ ਆ। ਚੱਲ ਕੋਈ ਨਾ ਨੀ, ਐਡੀ ਵੀ ਗੱਲ ਨਹੀਂ, ਲੋਕਾਂ ਦੀਆਂ ਬੁੜੀਆਂ ਕਿਹੜਾ ਕੰਮ ਨਹੀਂ ਕਰਦੀਆਂ। ਮੈਂ ਤਾਂ ਹੁਣ ਸਿੱਟ ਆਉਂਗੀ ਆਟਾ ਚੱਕੀ।
ਹਾਂ।
ਮੈਂ ਬਾਈ ਹੋਰ ਜਦੋਂ ਭਰਜਾਈ ਦੇਖੀ ਤੀ, ਮੈਂ ਥੈਲਾ ਚੱਕੀ ਜਾਂਦੀ ਤੀ, ਮੈਨੂੰ ਕਹਿੰਦੀ ਕਣਕ ਸਿੱਟ ਆ।
ਫੇਰ ਸਿੱਟਿਆ, ਸਿੱਟ ਕੇ ਤਾਂ ਨਹੀਂ ਆਇਆ?
ਨਾ, ਮਹਾ
ਸਿੱਟ ਕੇ ਨਾ ਹੀ ਜਾਣ ਦੇ ਉਹਨੂੰ ਚੱਕੀ ਤੇ, ਆਪੇ ਪਤਾ ਲੱਗੇ।
ਮਹਾ ਬਾਈ ਕਿੱਥੇ ਆ?
ਹਾਂ।
ਕਹਿੰਦੀ ਬਾਈ ਦਾ ਤੈਨੂੰ ਸਾਰੇ ਪਿੰਡ 'ਚ ਪਤਾ, ਕਹਿੰਦੀ ਤੈਨੂੰ ਪਤਾ ਹੀ ਨਹੀਂ।
ਹਾਂ।
ਕਹਿੰਦੀ ਇਹ ਤਾਂ ਅੱਡ ਹੋ ਗਏ।
ਅੱਛਾ।
ਮਹਾ ਭਾਬੀ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂ, ਤੇ ਮਾੜੀ ਰੇਲ ਬਣਾਉਣੀ ਸੀ।
ਹਾਂ, ਮੈਂ ਕਿਹਾ ਤੀ।